ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਵਾਰ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਟਰੰਪ ਦੇ ਟੈਰਿਫ ਮਗਰੋਂ ਕਾਰਨੀ ਦਾ ਬਿਆਨ, ਕਿਹਾ ਵਰਕਰਾਂ ਤੇ ਦੇਸ਼ ਦੀ ਰਾਖੀ ਲਈ ਸਭ ਕੁਝ ਵਿਚਾਰ ਅਧੀਨ। ਉੱਤਰੀ ਬੀਸੀ 'ਚ ਫੈਂਟਾਨਿਲ ਤੋਂ ਜ਼ਿਆਦਾ ਜ਼ਹਿਰੀਲੀ ਦਵਾਈ ਜ਼ੋਰਾਂ ਸ਼ੋਰਾਂ ਨਾਲ ਵਿਕ ਰਹੀ। ਉੱਤਰੀ ਸਿਹਤ ਨੇ ਸਿੰਥੈਟਿਕ ਓਪੀਓਇਡ ਨੂੰ ਦਰਦ ਨਿਵਾਰਕ ਵਜੋਂ ਵੇਚੇ ਜਾਣ ਦੀ ਚੇਤਾਵਨੀ ਕੀਤੀ ਜਾਰੀ। ਟਰਾਂਸਲਿੰਕ ਨੇ 2025 ਲਈ 4% ਕਿਰਾਏ ਵਾਧੇ ਦਾ ਕੀਤਾ ਐਲਾਨ। ਟ੍ਰਾਂਜ਼ਿਟ ਅਥਾਰਟੀ ਦਾ ਬਿਆਨ, ਕਿਹਾ ਅਗਲੇ ਸਾਲ 600 ਮਿਲੀਅਨ ਡਾਲਰ ਦੇ ਘਾਟੇ ਦੀ ਉਮੀਦ। ਬੀਸੀਸੀਟੀ ਨੇ ਭਾਈਚਾਰੇ ਵਾਸਤੇ ਖਰੀਦਿਆ ਹੈਲਥ ਕਲੀਨਿਕ, ਕਿਹਾ ਨਵੇਂ ਡਾਕਟਰਾਂ ਨੂੰ ਬਰਕਰਾਰ ਰੱਖਣ ਤੇ ਭਰਤੀ ਕਰਨ 'ਚ ਮਿਲੇਗੀ ਮਦਦ। ਹੁਣ ਜ਼ਿਕਰ ਕਰਦੇ ਹਾਂ ਪਹਿਲੀ ਖਬਰ ਦਾ। ਡੋਨਾਲਡ ਟਰੰਪ ਦੇ ਟੈਰਿਫਾਂ ਮਗਰੋਂ mark carney ਨੇ ਐਲਾਨ ਕਰ ਦਿੱਤਾ ਹੈ, ਬਿਆਨ ਦਿੱਤਾ ਹੈ, ਕਿਹਾ ਕਿ ਵਰਕਰਾਂ ਤੇ ਦੇਸ਼ ਦੀ ਰਾਖੀ ਲਈ ਸਭ ਕੁਝ ਵਿਚਾਰ ਅਧੀਨ ਹੈ। Canada ਫਿਲਹਾਲ ਟਰੰਪ ਦੇ ਟੈਰਿਫ ਪ੍ਰਭਾਵੀ ਹੋਣ ਤੱਕ ਉਡੀਕ ਕਰੇਗਾ, ਪਰ ਮਜ਼ਬੂਤ ਜਵਾਬੀ ਕਾਰਵਾਈ ਸਪਸ਼ਟ ਕਰ ਦਿੱਤੀ ਗਈ ਹੈ। ਹਾਲਾਂਕਿ mark carney ਨੇ ਇਹ ਨਹੀਂ ਦੱਸਿਆ ਕਿ ਜਵਾਬੀ ਕਾਰਵਾਈ ਕੀ ਹੋਵੇਗੀ। ਪ੍ਰਧਾਨ ਮੰਤਰੀ mark carney ਨੇ ਆਟਵਾ 'ਚ ਬੋਲਦਿਆਂ ਕਿਹਾ ਹੈ ਕਿ Canada ਪਿੱਛੇ ਨਹੀਂ ਹਟੇਗਾ ਤੇ ਮਜ਼ਬੂਤੀ ਨਾਲ ਜਵਾਬ ਦੇਵੇਗਾ। ਵਰਕਰਾਂ ਤੇ ਦੇਸ਼ ਦੀ ਰਾਖੀ ਲਈ ਅਜਿਹਾ ਕੋਈ ਉਪਾਅ ਨਹੀਂ ਹੋ ਰਿਹਾ ਜੋ ਵਿਚਾਰ ਅਧੀਨ ਨਾ ਹੋਵੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਅਮਰੀਕਾ 'ਚ ਆਯਾਤ ਹੋਣ ਵਾਲੇ ਵਾਹਨਾਂ ਤੇ 25% ਟੈਰਿਫ ਐਲਾਨਣ ਤੋਂ ਬਾਅਦ ਲਿਬਰਲ ਲੀਡਰ mark carney ਨੇ ਆਪਣਾ ਚੋਣ ਪ੍ਰਚਾਰ ਵਿਚਾਲੇ ਛੱਡ ਕੇ ਆਟਵਾ ਪਹੁੰਚ ਕੇ ਕੈਬਨਿਟ ਕਮੇਟੀ ਦੀ ਬੈਠਕ ਸੱਦ ਲਈ। ਉਸ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦੇ ਕਈ ਸਵਾਲਾਂ ਦੇ ਜਵਾਬ ਦਿੱਤੇ। Canada ਵੱਲੋਂ ਜਵਾਬੀ ਟੈਰਿਫ ਲਾਏ ਜਾਣ ਦੇ ਸਵਾਲ ਤੇ ਕਾਰਨੀ ਨੇ ਕੋਈ ਵੇਰਵੇ ਨਹੀਂ ਦਿੱਤੇ। ਉਹਨਾਂ ਕਿਹਾ ਕਿ ਸੌਦੇਬਾਜ਼ੀ ਦੌਰਾਨ ਪਹਿਲਾਂ ਹੀ ਆਪਣੇ ਪੱਤੇ ਦਿਖਾ ਦੇਣੇ ਸਿਆਸੀ ਗੱਲ ਨਹੀਂ ਹੁੰਦੀ। 2 ਅਪ੍ਰੈਲ ਨੂੰ ਅਮਰੀਕਾ ਵੱਲੋਂ ਸਾਰੇ ਦੇਸ਼ਾਂ ਤੇ ਜਵਾਬੀ ਟੈਰਿਫ ਲਗਾਏ ਜਾ ਰਹੇ ਨੇ, ਜਿਨ੍ਹਾਂ 'ਚ Canada ਵੀ ਸ਼ਾਮਿਲ ਹੈ। ਕਾਰਨੀ ਨੇ ਕਿਹਾ ਕਿ Canada ਰਿਸਪੌਂਡ ਕਰਨ ਤੋਂ ਪਹਿਲਾਂ ਪੂਰੀ ਤਸਵੀਰ ਸਾਫ਼ ਹੋਣ ਦੀ ਉਡੀਕ ਕਰ ਰਿਹਾ ਹੈ। ਉਹਨਾਂ ਕਿਹਾ ਕਿ ਸਾਡੇ ਕੋਲ ਕਈ ਉਪਾਅ ਨੇ ਜੋ ਅਸੀਂ ਜਵਾਬੀ ਕਾਰਵਾਈ ਤਹਿਤ ਚੁੱਕ ਸਕਦੇ ਹਾਂ। ਕਾਰਨੀ ਨੂੰ ਇਹ ਵੀ ਪੁੱਛਿਆ ਗਿਆ ਕਿ ਕੀ ਉਹਨਾਂ ਦੀ ਸਰਕਾਰ ਅਮਰੀਕਾ ਨਿਰਯਾਤ ਕੀਤੇ ਜਾਣ ਵਾਲੇ ਤੇਲ ਤੇ ਗੈਸ ਤੇ ਜਵਾਬੀ ਟੈਰਿਫ ਠੋਕਣ ਤੇ ਵਿਚਾਰ ਕਰ ਸਕਦੀ ਹੈ। ਇਸ ਦੇ ਜਵਾਬ 'ਚ ਕਾਰਨੀ ਨੇ ਕਿਹਾ ਕਿ ਸਾਡੇ ਕੋਲ ਕਈ ਆਪਸ਼ਨਸ ਨੇ ਤੇ ਅਸੀਂ ਉਹਨਾਂ ਦੀ ਸੋਚ ਸਮਝ ਕੇ ਵਰਤੋਂ ਕਰਾਂਗੇ। ਇਹ ਸੌਦੇਬਾਜ਼ੀ ਹੈ, ਕਾਰਵਾਈ ਕਰੇ ਤੇ ਹੀ ਪਤਾ ਲੱਗਦਾ ਹੈ। ਪਹਿਲਾਂ ਤੋਂ ਪਹਿਲਾਂ ਵਚਨਬੱਧ ਨਹੀਂ ਹੋ ਸਕਦੇ। ਕਾਰਨੀ ਨੂੰ ਪੁੱਛਿਆ ਗਿਆ ਕਿ ਟਰੰਪ ਨਾਲ ਫੋਨ ਕਾਲ ਕਦੋਂ ਹੋਵੇਗੀ। ਉਹਨਾਂ ਕਿਹਾ ਕਿ ਉਹ ਅਤੇ ਰਾਸ਼ਟਰਪਤੀ ਅਗਲੇ 1 ਜਾਂ 2 ਦਿਨਾਂ 'ਚ ਗੱਲਬਾਤ ਕਰਨਗੇ। ਉਹਨਾਂ ਨੇ ਜ਼ਿਕਰ ਕੀਤਾ ਕਿ ਭਾਵੇਂ ਇੱਕ ਕਾਲ ਮੁੱਖ ਤੌਰ ਤੇ ਅਮਰੀਕੀ ਆਟੋ ਟੈਰਿਫਾਂ ਬਾਰੇ ਹੋਵੇਗੀ, ਪਰ 2 ਅਪ੍ਰੈਲ ਦੀ ਤਾਰੀਖ ਤੇ ਹੋਰ ਵੀ ਕਈ ਟੈਰਿਫ ਲਾਗੂ ਹੋਣ ਦੀ ਉਮੀਦ ਹੈ। ਕਾਰਨੀ ਨੇ ਕਿਹਾ ਹੈ ਕਿ ਜਦੋਂ ਉਹ ਟੈਰਿਫ ਸਪਸ਼ਟ ਹੋ ਜਾਣਗੇ ਤਾਂ ਸ਼ਾਇਦ ਉਸੇ ਦਿਨ Canada ਇੱਕ ਵਿਆਪਕ ਜਵਾਬ ਦੇ ਸਕੇਗਾ। ਉਹਨਾਂ ਨੇ ਅਮਰੀਕਾ ਨਾਲ ਗੱਲਬਾਤ ਲਈ ਦੋ ਮੁੱਖ ਸ਼ਰਤਾਂ ਦੁਹਰਾਈਆਂ। ਕਾਰਨੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਦੇਸ਼ ਦੀ ਪ੍ਰਭੂਸੱਤਾ ਦੀ ਇੱਜ਼ਤ ਹੋਣੀ ਚਾਹੀਦੀ ਹੈ। ਇਹ ਕੋਈ ਵੱਡੀ ਮੰਗ ਨਹੀਂ, ਪਰ ਸ਼ਾਇਦ ਟਰੰਪ ਲਈ ਬਹੁਤ ਵੱਡੀ ਗੱਲ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਉਹ ਰਾਸ਼ਟਰਪਤੀ ਨਾਲ ਅਰਥ ਵਿਵਸਥਾ ਅਤੇ ਸੁਰੱਖਿਆ ਨੂੰ ਲੈ ਕੇ ਇੱਕ ਵਿਆਪਕ ਚਰਚਾ ਕਰਨਾ ਚਾਹੁੰਦੇ ਨੇ। ਟਰੰਪ ਨੇ ਆਪਣੇ social media platform Truth Social ਤੇ ਇੱਕ ਪੋਸਟ ਪਾ ਕੇ ਡਰਾਵਾ ਦਿੱਤਾ ਹੈ ਕਿ ਜੇ ਯੂਰਪੀਅਨ ਯੂਨੀਅਨ ਤੇ Canada ਰਲ ਕੇ ਅਮਰੀਕਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ ਤਾਂ ਉਹ ਦੋਹਾਂ ਤੇ ਹੋਰ ਮੋਟੇ ਟੈਰਿਫ ਠੋਕ ਦੇਣਗੇ। ਇਸ ਬਾਰੇ ਸਵਾਲ ਪੁੱਛੇ ਜਾਣ ਤੇ ਕਾਰਨੀ ਨੇ ਕਿਹਾ, ਮੈਂ ਰਾਸ਼ਟਰਪਤੀ ਦੀਆਂ ਟਿੱਪਣੀਆਂ ਤੇ ਗੌਰ ਕਰਦਾ ਤੇ ਮੈਂ ਉਹਨਾਂ ਤੋਂ ਨਿਰਦੇਸ਼ ਨਹੀਂ ਲੈਂਦਾ। ਕਾਰਨੀ ਨੇ ਕਿਹਾ ਕਿ Canada ਇੱਕ ਖੁਦ ਮੁਖਤਿਆਰ ਦੇਸ਼ ਹੈ ਤੇ ਆਪਣਾ ਹਿਸਾਬ ਨਾਲ ਅਮਲ ਕਰੇਗਾ। ਪ੍ਰਧਾਨ ਮੰਤਰੀ ਕਾਰਨੀ ਕਹਿੰਦੇ ਨੇ, ਜਦੋਂ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਟੈਰਿਫਾਂ ਪ੍ਰਤੀ Canada ਦੇ ਜਵਾਬ ਤੇ ਚਰਚਾ ਹੁੰਦੀ ਹੈ ਤਾਂ ਆਉਣ ਵਾਲੇ ਹਫ਼ਤਿਆਂ, ਮਹੀਨਿਆਂ ਤੇ ਸਾਲਾਂ 'ਚ ਆਪਣੀ ਆਰਥਿਕਤਾ ਨੂੰ ਬੁਨਿਆਦੀ ਤੌਰ ਤੇ ਦੁਬਾਰਾ ਕਲਪਨਾ ਕਰਨੀ ਪਵੇਗੀ। ਇਹ ਯਕੀਨੀ ਬਣਾਉਣ ਦੀ ਜ਼ਰੂਰਤ ਹੋਏਗੀ ਕਿ Canada ਇੱਕ ਬਹੁਤ ਹੀ ਵੱਖਰੀ ਦੁਨੀਆ 'ਚ ਸਫਲ ਹੋ ਸਕੇ।
Over the coming weeks, months, and years, we must fundamentally reimagine our economy. We will need to ensure that Canada can succeed in a drastically different world. The old relationship we had with the United States, based on deepening integration of our economies and tight security and military cooperations, is over. What exactly the United States does next is unclear. But what is clear is that we as Canadians have agency. We have power. We are masters in our own home. Nous sommes maîtres chez nous. We can control our destiny. We can give ourselves much more than any foreign government, including the United States, can ever take away. We can deal with this crisis best by building our strength right here at home. It will take hard work. It will take steady and focused determination from governments, from businesses, from labor, from Canadians. We will need to dramatically reduce our reliance on the United States. We will need to pivot our trade relationships elsewhere. And we will need to do things previously thought impossible at speeds we haven't seen in generations. But we can make ourselves more productive and therefore more competitive. We can break down internal trade barriers. We can build a stronger and more resilient economy. And that's what I'm squarely focused on as your Prime Minister.
ਜ਼ਿਕਰ ਖਾਸ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕਾ 'ਚ ਆਯਾਤ ਹੋਣ ਵਾਲੇ ਵਾਹਨਾਂ ਤੇ 25% ਟੈਰਿਫ ਠੋਕਣ ਦਾ ਐਲਾਨ ਕੀਤਾ ਹੈ। 3 ਅਪ੍ਰੈਲ ਤੋਂ ਅਮਰੀਕਾ 'ਚ ਦਾਖਲ ਹੋਣ ਵਾਲੇ ਬਣੇ ਹੋਏ ਵਾਹਨਾਂ ਤੇ ਇੱਕ ਨਵਾਂ 25% ਟੈਰਿਫ ਲਾਗੂ ਹੋਵੇਗਾ ਤੇ ਕੁਝ ਹਫ਼ਤਿਆਂ ਦੇ ਅੰਦਰ ਹੋਰ ਪੁਰਜ਼ਿਆਂ ਤੇ ਤੇ ਸ਼ਾਇਦ ਫਿਰ ਸਾਰੇ ਪੁਰਜ਼ਿਆਂ ਤੇ ਲਾਗੂ ਹੋ ਸਕਦਾ ਹੈ। ਟਰੰਪ ਵੱਲੋਂ ਐਲਾਨੇ ਗਏ ਟੈਰਿਫਾਂ ਵਿੱਚੋਂ ਇਹ ਨਵਾਂ ਟੈਰਿਫ ਸ਼ਾਇਦ ਸਭ ਤੋਂ ਮਾਰੂ ਸਾਬਿਤ ਹੋ ਸਕਦਾ ਹੈ। ਉੱਤਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਫੈਂਟਨਿਲ ਤੋਂ ਵੀ ਜ਼ਿਆਦਾ ਜ਼ਹਿਰੀਲੀ ਦਵਾਈ ਵਿਕ ਰਹੀ ਹੈ। ਹਾਲਾਂਕਿ ਫੈਂਟਨਿਲ Canada ਦੇ ਨਾਲ-ਨਾਲ ਅਮਰੀਕਾ ਲਈ ਵੀ ਇੱਕ ਗੰਭੀਰ ਮੁੱਦਾ ਬਣੀ ਹੋਈ ਹੈ। ਉੱਤਰੀ ਸਿਹਤ ਨੇ ਸਿੰਥੈਟਿਕ ਓਪੀਓਇਡ ਨੂੰ ਦਰਦ ਨਿਵਾਰਕ ਵਜੋਂ ਵੇਚੇ ਜਾਣ ਲਈ ਚੇਤਾਵਨੀ ਜਾਰੀ ਕੀਤੀ ਹੈ।
ਨਾਰਦਰਨ ਹੈਲਥ ਚੇਤਾਵਨੀ ਦੇ ਰਹੀ ਹੈ ਕਿ ਇੱਕ ਜ਼ਹਿਰੀਲੀ ਦਵਾਈ ਜੋ ਫੈਂਟਾਨਿਲ ਦੇ ਬਰਾਬਰ ਜਾਂ ਵੱਧ ਜ਼ਹਿਰੀਲੀ ਹੈ, ਉੱਤਰੀ BC ਵਿੱਚ ਵੇਚੀ ਜਾ ਰਹੀ ਹੈ। ਸਿਹਤ ਅਥਾਰਟੀ ਨੇ ਚੇਤਾਵਨੀ ਜਾਰੀ ਕਰਦਿਆਂ ਕਿਹਾ ਹੈ ਕਿ ਉਸਨੇ ਸਿੰਥੈਟਿਕ ਓਪੀਓਇਡ ਸੋਨਿਟਾਈਜ਼ਿਨ ਅਤੇ ਨਾਈਟਾਜ਼ਿਨ ਲਈ ਗੋਲ ਚਿੱਟੀਆਂ ਗੋਲੀਆਂ ਦੀ ਜਾਂਚ ਸਕਾਰਾਤਮਕ ਵਜੋਂ ਕੀਤੀ ਹੈ। 1950 ਦੇ ਦਹਾਕੇ 'ਚ ਸੰਭਾਵੀ ਦਰਦ ਨਿਵਾਰਕ ਵਜੋਂ ਬਣਾਏ ਗਏ ਇਹਨਾਂ ਨੂੰ ਕਦੇ ਵੀ ਕਲੀਨਿਕਲ ਵਰਤੋਂ ਲਈ ਮਨਜ਼ੂਰੀ ਨਹੀਂ ਦਿੱਤੀ ਗਈ। ਹਾਲਾਂਕਿ 2019 ਤੋਂ ਸੰਯੁਕਤ ਰਾਜ, Canada ਤੇ ਯੂਰਪੀ ਦੇਸ਼ਾਂ 'ਚ ਮਨੋਰੰਜਨ ਸੰਬੰਧੀ ਨਸ਼ੀਲੇ ਪਦਾਰਥਾਂ ਦੀ ਸਪਲਾਈ ਦੇ ਅੰਦਰ ਉੱਭਰ ਕੇ ਸਾਹਮਣੇ ਆਏ ਨੇ। ਵਿਗਿਆਨੀਆਂ ਕੋਲ ਇਸ ਬਾਰੇ ਮੁਕਾਬਲਤਨ ਬਹੁਤ ਘੱਟ ਜਾਣਕਾਰੀ ਹੈ ਕਿ ਮਨੁੱਖੀ ਸਰੀਰ ਨਾਈਟਾਜ਼ੀਨਸ ਪ੍ਰਤੀ ਕਿਵੇਂ ਪ੍ਰਤੀਕਿਰਿਆ ਕਰਦਾ ਹੈ, ਕਿਉਂਕਿ ਇਹ ਰਸਾਇਣ ਕਦੇ ਵੀ ਅਜਿਹੇ ਕਲੀਨਿਕਲ ਅਜ਼ਮਾਇਸ਼ਾਂ ਵਿੱਚੋਂ ਨਹੀਂ ਲੰਘੇ ਹਨ ਜੋ ਇਹ ਪਤਾ ਲਗਾਉਣ ਦਾ ਮੌਕਾ ਪ੍ਰਦਾਨ ਕਰਦੇ ਨੇ। ਨਾਰਦਰਨ ਹੈਲਥ ਦਾ ਕਹਿਣਾ ਹੈ ਕਿ ਇਹ ਦਵਾਈ ਆਕਸੀਕੋਸੈਟ ਦੇ ਤੌਰ ਤੇ ਵੇਚੀਆਂ ਜਾ ਰਹੀਆਂ ਗੋਲੀਆਂ 'ਚ ਪਾਈ ਗਈ ਹੈ, ਜੋ ਕਿ ਇੱਕ ਨੁਸਖੇ ਵਾਲੀ ਦਰਦ ਨਿਵਾਰਕ ਹੈ। ਇਹ ਚੇਤਾਵਨੀ ਦਿੱਤੀ ਗਈ ਹੈ ਕਿ ਭਾਵੇਂ ਫੈਂਟਨਿਲ ਦੀਆਂ ਪੱਟੀਆਂ ਦੁਆਰਾ ਦਵਾਈ ਦਾ ਪਤਾ ਨਹੀਂ ਲਗਾਇਆ ਜਾ ਸਕਦਾ, ਪਰ ਇਸ ਦਾ ਇਲਾਜ ਨੈਲੋਕਸੋਨ ਦੀ ਵਰਤੋਂ ਕਰਕੇ ਕੀਤਾ ਜਾ ਸਕਦਾ ਹੈ, ਹਾਲਾਂਕਿ ਇੱਕ ਵੱਡੀ ਖੁਰਾਕ ਦੀ ਲੋੜ ਹੋ ਸਕਦੀ ਹੈ। ਨਸ਼ੀਲੇ ਪਦਾਰਥਾਂ ਦੀ ਵਰਤੋਂ ਕਰਨ ਵਾਲਿਆਂ ਨੂੰ ਯਾਦ ਦਿਵਾਇਆ ਜਾਂਦਾ ਹੈ ਕਿ ਉਹ ਇਕੱਲੇ ਨਾ ਵਰਤਣ ਅਤੇ ਓਵਰਡੋਜ਼ ਦੀ ਸਥਿਤੀ ਵਿੱਚ ਯੋਜਨਾ ਬਣਾਉਣ। ਜ਼ਿਕਰ ਖਾਸ ਹੈ ਕਿ ਜਦੋਂ ਤੋਂ ਡੋਨਾਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਉਦੋਂ ਤੋਂ ਹੀ Canada ਅਤੇ ਮੈਕਸੀਕੋ ਦੇ ਉੱਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਡੋਨਾਲਡ ਟਰੰਪ ਨੇ Canada ਤੇ ਮੈਕਸੀਕੋ ਸਣੇ ਕਈ ਦੇਸ਼ਾਂ ਦੇ ਉੱਤੇ ਟੈਰਿਫ ਠੋਕ ਦਿੱਤੇ ਨੇ, ਪਰ Canada ਤੇ ਮੈਕਸੀਕੋ ਤੇ ਟੈਰਿਫ ਲਗਾਉਣ ਪਿੱਛੇ ਉਹਨਾਂ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਪ੍ਰਵਾਹ ਤੇ ਫੈਂਟਨਿਲ ਦੇ ਪ੍ਰਵਾਹ ਨੂੰ ਦੱਸਿਆ ਹੈ। ਉਹਨਾਂ ਕਿਹਾ ਹੈ, ਜਦੋਂ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਆਉਣਾ ਜਾਣਾ ਘਟ ਜਾਵੇਗਾ ਜਾਂ ਫਿਰ ਜਦੋਂ ਫੈਂਟਨਿਲ ਦੀ ਤਸਕਰੀ Canada ਜਾਂ ਮੈਕਸੀਕੋ ਤੋਂ ਅਮਰੀਕਾ ਘਟ ਜਾਵੇਗੀ, ਤਾਂ ਉਹ ਟੈਰਿਫ ਹਟਾ ਦੇਣਗੇ। ਦੂਜੇ ਪਾਸੇ Canada ਬਾਰ-ਬਾਰ ਇਹ ਜ਼ਿਕਰ ਕਰ ਰਿਹਾ ਹੈ ਕਿ Canada ਤੋਂ ਅਮਰੀਕਾ ਫੈਂਟਨਿਲ ਘੱਟ ਤੇ ਅਮਰੀਕਾ ਤੋਂ Canada ਫੈਂਟਨਿਲ ਜ਼ਿਆਦਾ ਆ ਰਹੀ ਹੈ। ਭਾਵ ਫੈਂਟਨਿਲ ਤਸਕਰੀ ਦਾ ਉਹ ਇੱਕ ਮੁੱਖ ਮੁੱਦਾ ਬਣੀ ਹੋਈ ਹੈ, ਜਿਸ ਨਾਲ ਨਜਿੱਠਣ ਵਾਸਤੇ RCMP ਅਤੇ Canada ਦੀਆਂ ਸੂਬਾਈ ਪੁਲਿਸ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ। ਟਰਾਂਸਲਿੰਕ ਨੇ 2025 ਲਈ 4% ਕਿਰਾਏ ਵਾਧੇ ਦਾ ਐਲਾਨ ਕਰ ਦਿੱਤਾ ਹੈ। ਭਾਵ ਹੁਣ ਕਿਰਾਇਆਂ ਦੇ ਵਿੱਚ 4% ਦਾ ਵਾਧਾ ਕੀਤਾ ਜਾ ਰਿਹਾ ਹੈ ਤੇ ਲੋਕ ਇਸ ਗੱਲ ਤੋਂ ਚਿੰਤਿਤ ਨੇ। ਟ੍ਰਾਂਜ਼ਿਟ ਅਥਾਰਟੀ ਦਾ ਕਹਿਣਾ ਹੈ ਕਿ ਉਸ ਨੂੰ ਅਗਲੇ ਸਾਲ 600 ਮਿਲੀਅਨ ਡਾਲਰ ਦੇ ਘਾਟੇ ਦੀ ਉਮੀਦ ਹੈ, ਪਰ ਮਾਹਰਾਂ ਨੇ ਕਿਹਾ ਹੈ ਕਿ ਕਿਰਾਇਆ ਵਧਾਉਣ ਨਾਲ ਤਾਂ ਕੇਵਲ 20 ਮਿਲੀਅਨ ਡਾਲਰ ਦੀ ਹੀ ਆਮਦਨ ਹੋਵੇਗੀ ਤੇ ਘਾਟਾ 600 ਮਿਲੀਅਨ ਡਾਲਰ ਦਾ ਹੈ। ਟਰਾਂਸਲਿੰਕ ਬੋਰਡ ਆਫ ਡਾਇਰੈਕਟਰਸ ਨੇ ਔਸਤਨ ਕਿਰਾਏ 'ਚ 4% ਵਾਧੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜੋ ਕਿ 1 ਜੁਲਾਈ 2025 ਤੋਂ ਲਾਗੂ ਹੋਵੇਗਾ। ਇਹ ਮਹਾਮਾਰੀ ਦੀ ਸ਼ੁਰੂਆਤ ਤੋਂ ਬਾਅਦ ਸਭ ਤੋਂ ਵੱਧ ਵਾਧਾ ਹੈ, ਜਿਸ 'ਚ ਸਿੰਗਲ ਜ਼ੋਨ ਕਿਰਾਏ 15 ਸੈਂਟ ਵੱਧ ਕੇ $3.20 ਤੋਂ $3.35 ਹੋ ਗਏ ਨੇ। ਦੋ ਜ਼ੋਨ ਕਿਰਾਏ 20 ਸੈਂਟ ਵੱਧ ਕੇ $4.85 ਹੋ ਜਾਣਗੇ ਤੇ ਤਿੰਨ ਜ਼ੋਨ ਕਿਰਾਏ 25 ਸੈਂਟ ਵੱਧ ਕੇ $6.60 ਹੋ ਜਾਣਗੇ। 2020 ਚ ਮਹਾਮਾਰੀ ਦੇ ਪ੍ਰਭਾਵ ਕਾਰਨ ਕਿਰਾਏ 'ਚ ਵਾਧੇ ਨੂੰ ਰੱਦ ਕਰ ਦਿੱਤਾ ਗਿਆ ਸੀ ਤੇ 2021 ਤੋਂ 2024 ਤੱਕ ਪ੍ਰਤੀ ਸਾਲ ਔਸਤਨ 2.3% ਦੇ ਵਾਧੇ ਤੇ ਰੱਖਿਆ ਗਿਆ ਸੀ।
ਵਾਧੇ ਨੂੰ ਮੁਦਰਾ ਸਫੀਤੀ ਤੋਂ ਹੇਠਾਂ ਰੱਖਿਆ ਗਿਆ ਸੀ ਤੇ ਸੰਘੀ ਸੁਰੱਖਿਅਤ ਮੁੜ ਚਾਲੂ ਸਮਝੌਤੇ ਦੁਆਰਾ ਪ੍ਰਬੰਧਿਤ ਕੀਤਾ ਗਿਆ ਸੀ, ਜੋ ਕਿ ਸੂਬਿਆਂ ਅਤੇ ਪ੍ਰਦੇਸ਼ਾਂ ਨੂੰ ਮਹਾਮਾਰੀ ਦੇ ਪ੍ਰਭਾਵਾਂ ਤੋਂ ਉੱਭਰਨ 'ਚ ਮਦਦ ਕਰਨ ਲਈ ਤਿਆਰ ਕੀਤਾ ਗਿਆ ਸੀ। ਟਰਾਂਸਲਿੰਕ ਬੋਰਡ ਦੇ ਅਨੁਸਾਰ ਸਮਝੌਤੇ ਦੀ ਮਿਆਦ 31 ਦਸੰਬਰ 2024 ਨੂੰ ਖਤਮ ਹੋ ਗਈ ਸੀ। ਪਿਛਲੀਆਂ ਗਰਮੀਆਂ 'ਚ ਟਰਾਂਸਲਿੰਕ ਨੇ ਇੱਕ ਬਿਆਨ 'ਚ ਕਿਹਾ ਸੀ ਕਿ ਸਰਕਾਰ ਵੱਲੋਂ ਮੌਜੂਦਾ ਰਾਹਤ ਫੰਡਿੰਗ 2025 'ਚ ਖਤਮ ਹੋ ਜਾਵੇਗੀ ਤੇ ਫੰਡਿੰਗ ਪਾੜੇ ਨੂੰ ਹੱਲ ਕਰਨ ਲਈ ਇੱਕ ਨਵੇਂ ਹੱਲ ਤੋਂ ਬਿਨਾਂ ਸੰਭਾਵੀ ਕਟੌਤੀਆਂ ਕਰਨ ਦੀ ਜ਼ਰੂਰਤ ਹੋਏਗੀ। ਬਿਆਨ 'ਚ ਬੱਸ ਸੇਵਾ ਨੂੰ ਅੱਧਾ ਕਰਨ, ਸਾਰੀਆਂ ਨਾਈਟ ਬੱਸ ਅਤੇ ਵੈਸਟ ਕੋਸਟ ਐਕਸਪ੍ਰੈਸ ਸੇਵਾਵਾਂ ਨੂੰ ਰੱਦ ਕਰਨ ਅਤੇ ਹੈਂਡੀ ਡਾਰਟ, ਸਕਾਈ ਟ੍ਰੇਨ ਅਤੇ ਸੀ ਬੱਸ ਸੇਵਾਵਾਂ ਨੂੰ ਕਾਫੀ ਘਟਾਉਣ ਬਾਰੇ ਗੱਲ ਕੀਤੀ ਗਈ ਸੀ। ਕਿਰਾਏ ਤੇ ਹਾਲ ਹੀ ਵਿੱਚ ਕੀਤੀ ਗਈ ਸਖਤੀ ਦੇ ਬਾਵਜੂਦ ਟਰਾਂਸਲਿੰਕ ਦੀ ਰਿਪੋਰਟ ਹੈ ਕਿ ਪਿਛਲੇ ਸਾਲ 2.2 ਮਿਲੀਅਨ ਸਵਾਰੀਆਂ ਦੀ ਜਾਂਚ ਕੀਤੀ ਗਈ ਸੀ। 2024 ਦੀ ਆਮਦਨ 63 ਮਿਲੀਅਨ ਡਾਲਰ ਸੀ, ਜੋ 2023 ਦੇ ਮੁਕਾਬਲੇ ਲਗਭਗ 2 ਮਿਲੀਅਨ ਡਾਲਰ ਘੱਟ ਸੀ। ਟਰਾਂਸਲਿੰਕ ਦਾ ਕਹਿਣਾ ਹੈ ਕਿ ਇਸ ਨੂੰ ਇਸ ਸਾਲ ਲਗਭਗ 72 ਮਿਲੀਅਨ ਡਾਲਰ ਦੀ ਕਮੀ ਹੋਣ ਦੀ ਉਮੀਦ ਹੈ ਤੇ ਅਗਲੇ ਸਾਲ ਤੋਂ ਇਹ 600 ਮਿਲੀਅਨ ਡਾਲਰ ਦੀ ਸਾਲਾਨਾ ਸੰਚਾਲਨ ਘਾਟੇ ਦੀ ਭਵਿੱਖਬਾਣੀ ਕਰ ਰਿਹਾ ਹੈ। ਪਿਛਲੇ ਹਫ਼ਤੇ ਦੇ ਅਖੀਰ 'ਚ ਫੈਡਰਲ ਸਰਕਾਰ ਨੇ ਨਵੇਂ Canada ਪਬਲਿਕ ਟ੍ਰਾਂਸਿਟ ਫੰਡ ਦੇ ਤਹਿਤ ਮੈਟਰੋ ਵੈਨਕੂਵਰ 'ਚ ਆਵਾਜਾਈ ਲਈ 10 ਸਾਲਾਂ 'ਚ 1.5 ਬਿਲੀਅਨ ਡਾਲਰ ਤੋਂ ਵੱਧ ਦਾ ਐਲਾਨ ਕੀਤਾ। ਕੁਈਨ ਨੇ ਬਿਆਨ ਦੇ ਵਿੱਚ ਕਿਹਾ ਹੈ ਕਿ ਉਹ ਆਵਾਜਾਈ ਦਾ ਵਿਸਤਾਰ ਕਰਨ ਅਤੇ ਖੇਤਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਆਟਵਾ ਨਾਲ ਟਰਾਂਸਲਿੰਕ ਦੀ ਭਾਈਵਾਲੀ ਨੂੰ ਜਾਰੀ ਰੱਖਣ ਦੀ ਉਮੀਦ ਕਰ ਰਿਹਾ ਹੈ। ਟ੍ਰਾਂਜ਼ਿਟ ਰਾਈਡਰ ਫੇਥ ਬਰਾਊਨ ਨੇ ਕਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਇਮਾਨਦਾਰੀ ਨਾਲ ਜ਼ਿਆਦਾ ਭੁਗਤਾਨ ਕਰਨਾ ਤੇ ਘੱਟ ਪ੍ਰਾਪਤ ਕਰਨਾ ਹੀ ਕੁਝ ਲੋਕ ਵਿਰੋਧ ਕਿਉਂ ਕਰ ਰਹੇ ਨੇ। ਲੋਅਰ ਮੈਨਲੈਂਡ 'ਚ ਇਹ ਬਿਲਕੁਲ ਪਾਗਲਪਨ ਹੈ। ਉਹਨਾਂ ਕਿਹਾ, ਸਾਡੇ ਟੈਕਸ ਇਸ ਦਾ ਭੁਗਤਾਨ ਕਿਉਂ ਨਹੀਂ ਕਰ ਰਹੇ? ਬਰਾਊਨ ਨੇ ਸਥਿਰ ਆਮਦਨ ਅਤੇ ਪੈਨਸ਼ਨਾਂ ਵਾਲੇ ਲੋਕਾਂ ਲਈ ਵੀ ਚਿੰਤਾ ਜ਼ਾਹਰ ਕੀਤੀ ਤੇ ਕਿਹਾ ਕਿ ਉਸ ਨੂੰ ਇਹ ਬਹੁਤ ਨਿਰਾਸ਼ਾਜਨਕ ਲੱਗਿਆ ਹੈ ਕਿ ਟ੍ਰਾਂਜ਼ਿਟ ਸਵਾਰਾਂ ਤੇ ਪੈਣ ਵਾਲੇ ਖਰਚਿਆਂ ਨੂੰ ਪੂਰਾ ਕਰਨ ਲਈ ਹਰ ਕੋਈ ਵਿਕਲਪ ਨਹੀਂ ਸਨ। ਡੈਨਿਸ ਅਗਰ ਇਸ ਗੱਲ ਨਾਲ ਸਹਿਮਤ ਹਨ ਕਿ ਘੱਟ ਆਮਦਨ ਵਾਲੇ ਸਵਾਰਾਂ ਲਈ ਇਹ ਮੁਸ਼ਕਲ ਹੋਵੇਗਾ। ਮੂਵਮੈਂਟ ਦੇ ਕਾਰਜਕਾਰੀ ਨਿਰਦੇਸ਼ਕ ਅਗਰ ਨੇ ਕਿਹਾ ਹੈ ਕਿ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਇੱਕ ਮੁਸ਼ਕਲ ਚੀਜ਼ ਹੋਣ ਵਾਲੀ ਹੈ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਤਿੰਨ ਜ਼ੋਨ ਦਾ ਕਿਰਾਇਆ ਦੇਣਾ ਪੈਂਦਾ ਹੈ। ਮੂਵਮੈਂਟ ਇੱਕ ਗੈਰ ਮੁਨਾਫਾ ਸੰਸਥਾ ਹੈ ਜੋ ਮੈਟਰੋ ਵੈਨਕੂਵਰ 'ਚ ਬਿਹਤਰ ਜਨਤਕ ਆਵਾਜਾਈ ਲਈ ਲੜਦੀ ਹੈ। ਉਹਨਾਂ ਕਿਹਾ, ਇਸ ਦਾ ਮਤਲਬ ਹੈ ਕਿ ਹੁਣ ਸਰੀ ਤੋਂ ਵੈਨਕੂਵਰ ਆਉਣ ਜਾਣ ਵਾਲੇ ਕਿਸੇ ਵਿਅਕਤੀ ਲਈ ਪ੍ਰਤੀ ਮਹੀਨਾ $200 ਤੋਂ ਵੱਧ ਦੇਣੇ ਪੈਣਗੇ। ਉਹਨਾਂ ਇਹ ਵੀ ਕਿਹਾ, ਜਦੋਂ ਮਹਿੰਗਾਈ ਨੂੰ ਸ਼ਾਮਿਲ ਕੀਤਾ ਜਾਂਦਾ ਹੈ ਤਾਂ 2020 'ਚ ਕਿਰਾਏ ਨਾਲੋਂ ਘੱਟ ਹੈ, ਪਰ ਇਹ ਵੀ ਕਿਹਾ ਗਿਆ ਹੈ ਕਿ ਇਹ ਲੋਕਾਂ ਲਈ ਬਹੁਤ ਦਿਲਾਸਾ ਨਹੀਂ ਹੈ। ਅਗਰ ਨੇ ਇਹ ਵੀ ਕਿਹਾ ਕਿ ਕਿਰਾਏ 'ਚ ਵਾਧੇ ਨਾਲ ਟਰਾਂਸਲਿੰਕ ਨੂੰ ਸਿਰਫ 20 ਮਿਲੀਅਨ ਡਾਲਰ ਦਾ ਮਾਲੀਆ ਹੀ ਮਿਲੇਗਾ, ਜਦਕਿ ਇਸ ਨੂੰ 600 ਮਿਲੀਅਨ ਡਾਲਰ ਦੀ ਲੋੜ ਪਵੇਗੀ। ਉਹਨਾਂ ਇਹ ਵੀ ਕਿਹਾ ਕਿ ਉਹ ਘੱਟ ਆਮਦਨ ਵਾਲੇ ਕਿਰਾਏ ਦੇ ਪਾਸਾਂ ਲਈ ਜ਼ੋਰ ਦੇ ਰਹੇ ਨੇ, ਜੋ ਕਹਿੰਦੇ ਨੇ ਕਿ ਕੈਂਪਲੂਪਸ, ਕੈਲਗਰੀ, ਐਡਮਿੰਟਨ ਤੇ ਰਜੀਨਾ ਸਣੇ ਹੋਰ ਸ਼ਹਿਰਾਂ ਦੇ ਵਿੱਚ ਕੰਮ ਕਰ ਚੁੱਕੇ ਨੇ।
ਬ੍ਰਿਟਿਸ਼ ਕੋਲੰਬੀਆ ਸਿਟੀ ਨੇ ਭਾਈਚਾਰੇ ਨੂੰ ਨਵੇਂ ਡਾਕਟਰਾਂ ਨੂੰ ਬਰਕਰਾਰ ਰੱਖਣ ਤੇ ਭਰਤੀ ਕਰਨ 'ਚ ਮਦਦ ਕਰਨ ਵਾਸਤੇ ਹੈਲਥ ਕਲੀਨਿਕ ਖਰੀਦ ਲਿਆ ਹੈ। ਨਵਾਂ ਹੈਲਥ ਕਲੀਨਿਕ ਖਰੀਦਿਆ ਗਿਆ ਹੈ। ਡਾਸਨ ਕ੍ਰੀਕ ਭਾਈਚਾਰੇ ਦੀਆਂ ਜ਼ਰੂਰਤਾਂ ਦੀ ਪੂਰਤੀ ਲਈ ਟੀਮ ਕੇਅਰ ਵੱਲ ਵੇਖਿਆ ਜਾ ਰਿਹਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਉੱਤਰ ਪੂਰਬ 'ਚ ਡਾਕਟਰਾਂ ਦੇ ਇੱਕ ਸਮੂਹ ਨੇ ਸਿਟੀ ਕੌਂਸਲ ਦੀ ਮਦਦ ਨਾਲ ਇੱਕ ਕਲੀਨਿਕ ਨੂੰ ਬੰਦ ਹੋਣ ਤੋਂ ਬਚਾ ਲਿਆ ਹੈ ਤੇ ਹੁਣ ਇਸ ਦੀ ਨਜ਼ਰ ਇੱਕ ਅਜਿਹੇ ਖੇਤਰ 'ਚ ਟੀਮ ਆਧਾਰਿਤ ਦੇਖਭਾਲ ਲਿਆਉਣ ਤੇ ਹੈ, ਜਿੱਥੇ ਬਹੁਤ ਸਾਰੇ ਲੋਕ ਪਰਿਵਾਰਕ ਡਾਕਟਰ ਤੋਂ ਬਿਨਾਂ ਨੇ। ਜੁਲਾਈ 2024 ਵਿੱਚ BC Alberta ਸਰਹੱਦ ਦੇ ਨੇੜੇ ਲਗਭਗ 12,000 ਦੀ ਆਬਾਦੀ ਵਾਲੇ ਸ਼ਹਿਰ ਡਾਸਨ ਕ੍ਰੀਕ ਨੇ ਐਲਜ਼ੈਨ ਮੈਡੀਕਲ ਕਲੀਨਿਕ ਖਰੀਦਿਆ ਹੈ। ਮੇਅਰ ਡਾਰਸੀ ਡੋਬਰ ਨੇ ਕਿਹਾ ਹੈ, ਜਦੋਂ ਕਲੀਨਿਕ ਦੇ ਮਾਲਕ ਨੇ ਇਸ ਨੂੰ ਵਿਕਰੀ ਲਈ ਪੇਸ਼ ਕੀਤਾ ਤਾਂ ਸਥਾਨਕ ਡਾਕਟਰਾਂ ਨੂੰ ਭਾਈਚਾਰੇ ਦੀ ਡਾਕਟਰੀ ਦੇਖਭਾਲ ਦੇ ਨੁਕਸਾਨ ਬਾਰੇ ਚਿੰਤਾ ਸੀ। ਉਹਨਾਂ ਕਿਹਾ ਕਿ ਉਹਨਾਂ ਕੋਲ ਇੱਕ ਪ੍ਰਾਇਮਰੀ ਕੇਅਰ ਨੈਟਵਰਕ ਲਈ ਇੱਕ ਦ੍ਰਿਸ਼ਟੀਕੋਣ ਵੀ ਸੀ, South Peace Division of Family Practice, ਜੋ ਕਿ ਡਾਸਨ ਕ੍ਰੀਕ ਅਤੇ ਨੇੜਲੇ ਚੈਟਵਿੰਡ ਅਤੇ ਟੰਬਲਰ ਰਿਜ ਭਾਈਚਾਰਿਆਂ ਦੀ ਸੇਵਾ ਕਰਨ ਵਾਲੇ ਪਰਿਵਾਰਕ ਡਾਕਟਰਾਂ ਦਾ ਇੱਕ ਭਾਈਚਾਰਾ ਆਧਾਰਿਤ ਸਮੂਹ ਹੈ। ਉਹਨਾਂ ਨੇ ਸ਼ਹਿਰ ਨੂੰ ਕਲੀਨਿਕ ਖਰੀਦਣ ਦਾ ਪ੍ਰਸਤਾਵ ਉਸ ਸਮੇਂ ਦਿੱਤਾ ਜਦੋਂ ਸੂਬੇ ਦਾ ਬਹੁਤ ਸਾਰਾ ਹਿੱਸਾ ਸਾਲਾਂ ਤੋਂ ਸਿਹਤ ਸੰਭਾਲ ਸਟਾਫ ਦੀ ਘਾਟ ਨਾਲ ਜੂਝ ਰਿਹਾ ਸੀ, ਖਾਸ ਕਰਕੇ ਉੱਤਰੀ ਤੇ ਪੇਂਡੂ ਭਾਈਚਾਰਾ। ਡੋਬਰ ਨੇ ਕਿਹਾ ਹੈ ਕਿ ਇੱਥੇ ਬਹੁਤ ਸਾਰੇ ਮਰੀਜ਼ ਨੇ ਜੋ ਬਿਨਾਂ ਕਿਸੇ ਸੰਪਰਕ ਦੇ ਨੇ ਤੇ ਉਹਨਾਂ ਕੋਲ ਪਰਿਵਾਰਕ ਡਾਕਟਰ ਨਹੀਂ ਹਨ। ਇਸ ਲਈ ਵੱਡੀ ਜਿੱਤ ਇਹ ਹੋਵੇਗੀ ਕਿ ਉਹ ਉਸ ਸਹੂਲਤ ਨਾਲ ਜੁੜੇ ਰਹਿਣਗੇ। South Peace Division of Family Practice ਦੇ ਚੇਅਰਪਰਸਨ ਡਾਕਟਰ ਮੈਗਰਾ do places ਨੇ ਕਿਹਾ ਹੈ ਕਿ ਇਸ ਖੇਤਰ 'ਚ ਲਗਭਗ 6500 ਮਰੀਜ਼ ਨੇ ਜਿਨ੍ਹਾਂ ਕੋਲ ਕੋਈ ਫੈਮਿਲੀ ਡਾਕਟਰ ਨਹੀਂ ਹੈ। ਕਲੀਨਿਕ 'ਚ ਹੁਣ ਵੱਡੀਆਂ ਤਬਦੀਲੀਆਂ ਹੋ ਰਹੀਆਂ ਨੇ, ਜਿਸ ਦਾ ਇੱਕ ਨਵਾਂ ਨਾਮ ਹੈ ਦ ਰਿਮਰੌਕ ਹੈਲਥ ਸੈਂਟਰ, ਕਿਉਂਕਿ South Peace Division of Family Practice ਇਸ ਨੂੰ ਇੱਕ ਪ੍ਰਾਇਮਰੀ ਕੇਅਰ ਨੈਟਵਰਕ 'ਚ ਬਦਲਣ ਲਈ ਕੰਮ ਕਰ ਰਿਹਾ ਹੈ। ਇੱਕ ਪ੍ਰਾਇਮਰੀ ਕੇਅਰ ਨੈਟਵਰਕ ਸਿਹਤ ਮੰਤਰਾਲੇ ਦੁਆਰਾ 2018 'ਚ ਸ਼ੁਰੂ ਕੀਤੀ ਗਈ ਇੱਕ ਰਣਨੀਤੀ ਸੀ, ਜੋ ਉਦੋਂ ਤੋਂ ਪੂਰੇ ਸੂਬੇ 'ਚ ਫੈਲ ਰਹੀ ਹੈ। ਪਰਿਵਾਰਕ ਡਾਕਟਰਾਂ ਤੇ ਹੋਰ ਸਿਹਤ ਸੰਭਾਲ ਪੇਸ਼ੇਵਰਾਂ ਜਿਵੇਂ ਕਿ ਡਾਈਟੀਸ਼ੀਅਨ, ਸਮਾਜਿਕ ਵਰਕਰ, ਨਰਸਾਂ, ਫਾਰਮਾਸਿਸਟ ਅਤੇ ਮਾਨਸਿਕ ਸਿਹਤ ਪੇਸ਼ੇਵਰਾਂ ਨੂੰ ਵਿਆਪਕ ਡਾਕਟਰੀ ਦੇਖਭਾਲ ਪ੍ਰਦਾਨ ਕਰਨ ਲਈ ਇਕੱਠਾ ਕਰਦੀ ਹੈ। South Peace Division of Family Practice ਦੇ ਕਾਰਜਕਾਰੀ ਨਿਰਦੇਸ਼ਕ ਚਾਰਲੀ ਰੂਡੀ ਨੇ ਕਿਹਾ ਹੈ ਕਿ ਡਾਸਨ ਕ੍ਰੀਕ ਸ਼ਹਿਰ ਨੂੰ ਸਾਬਕਾ ਮੈਡੀਕਲ ਕਲੀਨਿਕ ਖਰੀਦਣਾ ਪ੍ਰਾਇਮਰੀ ਕੇਅਰ ਨੈਟਵਰਕ ਨੂੰ ਅੱਗੇ ਵਧਾਉਣ ਅਤੇ ਇਸ ਨੂੰ ਜ਼ਮੀਨ ਤੋਂ ਉਤਾਰਨ ਦੇ ਯੋਗ ਹੋਣ ਲਈ ਬਹੁਤ ਮਹੱਤਵਪੂਰਨ ਰਿਹਾ ਹੈ। ਰੂਡੀ ਦਾ ਕਹਿਣਾ ਹੈ ਕਿ ਉਹ ਰਿਮਰੌਕ ਹੈਲਥ ਸੈਂਟਰ ਵਿਖੇ ਕੰਮ ਕਰਨ ਲਈ 21 ਨਵੇਂ ਸਿਹਤ ਸੰਭਾਲ ਪ੍ਰਦਾਤਾਵਾਂ ਨੂੰ ਨਿਯੁਕਤ ਕਰਨ ਤੇ ਕੰਮ ਕਰ ਰਹੇ ਨੇ, ਜਿਨ੍ਹਾਂ 'ਚ ਡਾਕਟਰ, ਨਰਸ ਪ੍ਰੈਕਟੀਸ਼ਨਰ, ਨਰਸਾਂ, ਡਾਈਟੀਸ਼ੀਅਨ ਅਤੇ ਸਮਾਜਿਕ ਵਰਕਰ ਸ਼ਾਮਿਲ ਨੇ। ਪਿਛਲੇ ਸਾਲ ਇੱਕ ਖੇਤਰੀ ਜ਼ਿਲ੍ਹਾ ਮੀਟਿੰਗ ਵਿੱਚ do places ਕਹਿੰਦੇ ਨੇ ਕਿ ਉਹ ਇਸ ਨੂੰ ਅਨਅਟੈਚਡ ਮਰੀਜ਼ਾਂ ਦੀ ਗਿਣਤੀ ਤੇ ਮਹੱਤਵਪੂਰਨ ਪ੍ਰਭਾਵ ਪਾਉਣ ਦੇ ਰੂਪ 'ਚ ਦੇਖਦੇ ਨੇ, ਕਿਉਂਕਿ ਇੱਕ ਪ੍ਰਦਾਤਾ, ਭਾਵੇਂ ਇੱਕ ਨਰਸ ਪ੍ਰੈਕਟੀਸ਼ਨਰ ਹੋਵੇ ਜਾਂ ਪਰਿਵਾਰਕ ਡਾਕਟਰ, 800 ਮਰੀਜ਼ਾਂ ਤੱਕ ਦਾ ਇਲਾਜ ਕਰ ਸਕਦਾ ਹੈ। ਉਹਨਾਂ ਕਿਹਾ ਹੈ ਕਿ ਉਹਨਾਂ 6000 ਮਰੀਜ਼ਾਂ ਦੇ ਇੱਕ ਹਿੱਸੇ ਨੂੰ ਪ੍ਰਾਇਮਰੀ ਕੇਅਰ ਨੈਟਵਰਕ ਰਾਹੀਂ ਪ੍ਰਦਾਤਾਵਾਂ ਦੀ ਗਿਣਤੀ ਦੇ ਅਨੁਪਾਤ 'ਚ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਲਾਂਕਿ ਸਾਰੇ ਕੰਮ ਦੇ ਨਾਲ ਰੂਡੀ ਕਹਿੰਦੇ ਨੇ ਕਿ ਨੈਟਵਰਕ ਨੂੰ ਚਾਲੂ ਕਰਨ ਤੇ ਚਲਾਉਣ 'ਚ 4 ਸਾਲ ਲੱਗ ਸਕਦੇ ਨੇ। ਇਸ ਦੌਰਾਨ ਰਿਮਰੌਕ ਹੈਲਥ ਸੈਂਟਰ ਦੀ ਇਮਾਰਤ ਪਹਿਲਾਂ ਹੀ ਟੀਮ ਆਧਾਰਿਤ ਮੈਟਰਨਿਟੀ ਕੇਅਰ ਪ੍ਰਦਾਨ ਕਰ ਰਹੀ ਹੈ, ਕਿਉਂਕਿ ਚਿਕਡੀ ਮੈਟਰਨਿਟੀ ਕੋਲੈਬੋਰੇਟਿਵ ਕਲੀਨਿਕ ਨਵੰਬਰ 'ਚ ਇਮਾਰਤ 'ਚ ਤਬਦੀਲ ਹੋ ਗਿਆ ਸੀ। 4 ਸਾਲ ਪਹਿਲਾਂ ਸਥਾਪਿਤ ਚਿਕਡੀ ਦਾਈਆਂ, ਡਾਕਟਰ ਤੇ ਨਰਸ ਪ੍ਰੈਕਟੀਸ਼ਨਰਾਂ ਦੀ ਇੱਕ ਟੀਮ ਹੈ ਜੋ ਡਾਸਨ ਕ੍ਰੀਕ 'ਚ ਮੈਟਰਨਿਟੀ ਕੇਅਰ ਪ੍ਰਦਾਨ ਕਰਨ ਲਈ ਇਕੱਠੇ ਕੰਮ ਕਰਦੇ ਨੇ। ਹੈਲੀ ਹੈਨਰ, ਜੋ ਕਿ ਇਸ ਸਮੇਂ ਸ਼ਹਿਰ 'ਚ ਕੰਮ ਕਰਨ ਵਾਲੀ ਇਕਲੌਤੀ ਰਜਿਸਟਰਡ ਦਾਈ ਹੈ, ਭਾਈਚਾਰੇ ਨੂੰ ਛੱਡਣ ਬਾਰੇ ਸੋਚਿਆ ਹੀ ਸੀ, ਪਰ ਉਸਨੇ ਸਿਰਫ ਇਸ ਲਈ ਰਹਿਣ ਦਾ ਫੈਸਲਾ ਕੀਤਾ ਕਿਉਂਕਿ ਉਸ ਨੂੰ ਚਿਕਾਰੀ ਕਲੀਨਿਕ 'ਚ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਸੀ। ਹੈਨਰ ਕਹਿੰਦੀ ਹੈ ਕਿ ਚਿਕਡੀ ਕਲੀਨਿਕ ਹੁਣ ਔਸਤਨ ਪ੍ਰਤੀ ਮਹੀਨਾ 30 ਜਨਮ ਲੈਂਦਾ ਹੈ ਤੇ ਉਸ ਨੂੰ ਉਮੀਦ ਹੈ ਕਿ ਰਿਮਰੌਕ ਪ੍ਰਾਇਮਰੀ ਕੇਅਰ ਨੈਟਵਰਕ ਦੇ ਵਿਕਸਿਤ ਹੋਣ ਦੇ ਨਾਲ-ਨਾਲ ਸਹਿਯੋਗ ਦੇ ਹੋਰ ਮੌਕੇ ਮਿਲਣਗੇ। ਡੋਬਰ ਦਾ ਕਹਿਣਾ ਹੈ ਕਿ ਕਲੀਨਿਕ ਖਰੀਦਣਾ ਦੱਖਣੀ ਸ਼ਾਂਤੀ ਖੇਤਰ ਲਈ ਇੱਕ ਜਿੱਤ ਰਿਹਾ ਹੈ ਅਤੇ ਚਿਕਾਡੀ ਕਲੀਨਿਕ ਦਾ ਨਵੀਂ ਜਗ੍ਹਾ 'ਚ ਜਾਣਾ ਨਿਵਾਸੀਆਂ ਨੂੰ ਰਿਮਰੌਕ ਹੈਲਥ ਸੈਂਟਰ ਦੇ ਲਾਭਾਂ ਨੂੰ ਦੇਖਣ ਦੇ ਯੋਗ ਹੋਣ ਵੱਲ ਪਹਿਲਾ ਕਦਮ ਹੈ। ਹੈਨਰ ਨੇ ਕਿਹਾ ਹੈ ਕਿ ਉਸ ਨੂੰ ਉਮੀਦ ਹੈ ਕਿ ਚਿਕਾਡੀ ਇਸ ਗੱਲ ਦੀ ਇੱਕ ਉਦਾਹਰਣ ਵਜੋਂ ਕੰਮ ਕਰ ਸਕਦੀ ਹੈ ਕਿ ਇੱਕ ਸਫਲ ਟੀਮ ਆਧਾਰਿਤ ਦੇਖਭਾਲ ਮਾਡਲ ਖੇਤਰ ਵਿੱਚ ਕਿਵੇਂ ਕੰਮ ਕਰ ਸਕਦਾ ਹੈ, ਪਰ ਉਹ ਕਹਿੰਦੇ ਨੇ ਕਿ ਵੱਡੀਆਂ ਚੁਣੌਤੀਆਂ ਵਿੱਚੋਂ ਇੱਕ ਭਰਤੀ ਅਤੇ ਬਰਕਰਾਰ ਰੱਖਣਾ ਹੋਵੇਗਾ। ਡੋਬਰ ਦਾ ਕਹਿਣਾ ਹੈ ਕਿ ਸ਼ਹਿਰ ਆਪਣੀ ਭਰਤੀ ਤੇ ਰਿਟੈਂਸ਼ਨ ਸਮੱਸਿਆ ਨਾਲ ਨਜਿੱਠਣ ਲਈ ਡਾਕਟਰਾਂ ਦੀ ਅਗਵਾਈ ਵਾਲੀ ਕਮੇਟੀ ਦਾ ਵੀ ਹਿੱਸਾ ਹੈ। ਸਸਕੇਚੁਆਨ ਨੇ ਸਿਹਤ ਸੰਭਾਲ, ਖੇਤੀਬਾੜੀ, ਵਪਾਰ ਤੇ ਧਿਆਨ ਕੇਂਦਰਿਤ ਕਰਦਿਆਂ ਹੋਇਆਂ ਵਿਦੇਸ਼ੀ ਕਾਮਿਆਂ ਦੇ ਨਾਮਜ਼ਦ ਪ੍ਰੋਗਰਾਮ ਨੂੰ ਮੁੜ ਚਾਲੂ ਕੀਤਾ ਹੈ, ਯਾਨੀ ਕਿ SINP programme ਮੁੜ ਬਹਾਲ ਕਰ ਦਿੱਤਾ ਗਿਆ ਹੈ, ਜਿਸ ਨਾਲ ਹੁਣ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਦੇ ਉੱਤੇ ਰੱਖਿਆ ਜਾ ਸਕਦਾ ਹੈ, ਪਰ ਸ਼ਰਤ ਹੈ ਕਿ ਪਹਿਲਾਂ ਤੋਂ ਹੀ ਕਾਰੋਬਾਰੀਆਂ ਨੂੰ ਜਾਂ ਫਿਰ ਵੱਖ-ਵੱਖ ਕਿੱਤੇ ਦੇ ਨਾਲ ਜੁੜੇ ਲੋਕਾਂ ਨੂੰ Canada ਦੇ ਵਿੱਚ ਜਾਂ ਸਸਕੇਚੁਆਨ ਦੇ ਵਿੱਚ ਕੋਈ ਯੋਗ ਕਾਮਾ ਨਾ ਮਿਲਣ ਦੀ ਸੂਰਤ ਦੇ ਵਿੱਚ ਹੀ ਵਿਦੇਸ਼ੀ ਕਾਮਿਆਂ ਵੱਲ ਰੁਖ ਕੀਤਾ ਜਾ ਸਕਦਾ ਹੈ। 2009 ਤੋਂ ਬਾਅਦ ਸੂਬੇ ਲਈ 3625 ਥਾਵਾਂ ਸਭ ਤੋਂ ਘੱਟ ਸੰਘੀ ਅਲਾਟਮੈਂਟ ਹੈ। ਸੂਬਾ ਆਪਣੇ ਸਸਕੇਚੁਆਨ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਨੂੰ ਸਖਤ ਮਾਪਦੰਡਾਂ ਨਾਲ ਮੁੜ ਚਾਲੂ ਕਰ ਰਿਹਾ ਹੈ, ਜਿਸ ਨਾਲ ਅਰਜ਼ੀਆਂ 'ਚ 5 ਹਫ਼ਤਿਆਂ ਦਾ ਵਿਰਾਮ ਖਤਮ ਹੋ ਰਿਹਾ ਹੈ, ਜੋ ਆਟਵਾ ਵੱਲੋਂ ਸੂਬੇ 'ਚ ਵਿਦੇਸ਼ੀ ਕਾਮਿਆਂ ਲਈ ਉਪਲਬਧ ਥਾਵਾਂ ਦੀ ਗਿਣਤੀ ਘਟਾਉਣ ਤੋਂ ਬਾਅਦ ਸ਼ੁਰੂ ਹੋਇਆ ਸੀ। ਨਾਮਜ਼ਦ ਪ੍ਰੋਗਰਾਮ ਦਾ ਉਦੇਸ਼ ਪ੍ਰਵਾਸੀਆਂ ਤੋਂ ਖਾਲੀ ਅਸਾਮੀਆਂ ਭਰ ਕੇ ਕਿਰਤ ਦੀ ਘਾਟ ਨੂੰ ਪੂਰਾ ਕਰਨਾ ਹੈ। ਇਮੀਗ੍ਰੇਸ਼ਨ ਅਤੇ ਕਰੀਅਰ ਸਿਖਲਾਈ ਮੰਤਰਾਲੇ ਦੀ ਇੱਕ ਨਿਊਜ਼ ਰਿਲੀਜ਼ ਦੇ ਅਨੁਸਾਰ ਰਿਬੂਟ ਕੀਤਾ ਪ੍ਰੋਗਰਾਮ ਤਿੰਨ ਖੇਤਰਾਂ 'ਚ ਨਾਮਜ਼ਦ ਵਿਅਕਤੀਆਂ ਨੂੰ ਲਾਈਨ ਦੇ ਸਾਹਮਣੇ ਲਿਜਾਂਦਾ ਹੈ ਅਤੇ ਫੈਡਰਲ ਸਰਕਾਰ ਦੇ ਸੂਬਿਆਂ ਲਈ ਨਵੇਂ ਘੱਟ ਨਾਮਜ਼ਦ ਅਲਾਟਮੈਂਟਾਂ ਨਾਲ ਨਜਿੱਠਣ ਲਈ ਨਿਯਮਾਂ ਨੂੰ ਦੁਬਾਰਾ ਤਿਆਰ ਕਰਦਾ ਹੈ। ਸੂਬੇ ਨੇ ਕਿਹਾ ਹੈ ਕਿ ਉਹ ਸਿਹਤ ਸੰਭਾਲ, ਖੇਤੀਬਾੜੀ ਅਤੇ ਹੁਨਰਮੰਦ ਕਿੱਤਿਆਂ ਵਿੱਚ ਕਾਮਿਆਂ ਤੋਂ ਅਰਜ਼ੀਆਂ ਨੂੰ ਤਰਜੀਹ ਦੇ ਰਿਹਾ ਹੈ। ਇਸ ਸਾਲ ਸੰਘੀ ਸਰਕਾਰ ਨੇ ਜ਼ਿਆਦਾਤਰ ਸੂਬਿਆਂ ਤੇ ਪ੍ਰਦੇਸ਼ਾਂ ਨੂੰ ਕਿਹਾ ਹੈ ਕਿ ਉਹਨਾਂ ਨੂੰ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਲਈ ਆਪਣੀਆਂ ਨਿਰਧਾਰਿਤ ਥਾਵਾਂ ਨੂੰ ਅੱਧਾ ਕਰਨਾ ਚਾਹੀਦਾ ਹੈ। ਸੂਬੇ ਨੇ ਕਿਹਾ ਹੈ ਕਿ 2025 ਲਈ ਸਸਕੇਚੁਆਨ ਦੀ ਵੰਡ 3625 ਹੈ, ਜੋ ਕਿ 2009 ਤੋਂ ਬਾਅਦ ਸਭ ਤੋਂ ਘੱਟ ਪੱਧਰ ਹੈ। ਸੰਘੀ ਸਰਕਾਰ ਹੁਣ ਇਹ ਵੀ ਮੰਗ ਕਰਦੀ ਹੈ ਕਿ ਸਾਰੇ ਨਾਮਜ਼ਦ ਵਿਅਕਤੀਆਂ ਵਿੱਚੋਂ 75% ਪਹਿਲਾਂ ਹੀ Canada 'ਚ ਅਸਥਾਈ ਨਿਵਾਸੀਆਂ ਵਜੋਂ ਰਹਿ ਰਹੇ ਹੋਣ। ਸਸਕੇਚੁਆਨ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਜਾਂ SINP ਦੇ ਤਹਿਤ ਮਾਲਕਾਂ ਨੂੰ ਵਿਦੇਸ਼ੀ ਨਾਗਰਿਕਾਂ ਨੂੰ ਨੌਕਰੀ ਤੇ ਰੱਖਣ ਦੀ ਇਜਾਜ਼ਤ ਹੈ, ਜੇਕਰ ਉਹ ਇਹ ਸਾਬਤ ਕਰਨ ਦੇ ਯੋਗ ਹੋਣ ਕਿ ਉਹਨਾਂ ਨੂੰ ਸੂਬੇ 'ਚ ਕੋਈ ਹੋਰ ਅਹੁਦਾ ਭਰਨ ਲਈ ਨਹੀਂ ਮਿਲਦਾ ਪਿਆ। ਇੱਕ ਵਾਰ ਜਦੋਂ ਕੋਈ ਕਾਰੋਬਾਰ ਯੋਗਤਾ ਪ੍ਰਾਪਤ ਕਰ ਲੈਂਦਾ ਹੈ, ਤਾਂ ਉਹਨਾਂ ਨੂੰ ਇੱਕ ਨੌਕਰੀ ਪ੍ਰਵਾਨਗੀ ਫਾਰਮ ਦਿੱਤਾ ਜਾਂਦਾ ਹੈ, ਜਿਸ ਨਾਲ ਉਹ SINP ਰਾਹੀਂ ਕਿਸੇ ਵਿਦੇਸ਼ੀ ਨਾਗਰਿਕ ਨੂੰ ਨੌਕਰੀ ਤੇ ਰੱਖ ਸਕਦੇ ਨੇ। ਫਿਰ ਉਸ ਵਿਅਕਤੀ ਨੂੰ ਪ੍ਰੋਗਰਾਮ ਲਈ ਯੋਗਤਾ ਪੂਰੀ ਕਰਨ ਤੇ ਦੇਸ਼ 'ਚ ਰਹਿਣ ਲਈ ਘੱਟੋ-ਘੱਟ 6 ਮਹੀਨੇ ਉਸ ਮਾਲਕ ਲਈ ਪੂਰਾ ਸਮਾਂ ਕੰਮ ਕਰਨਾ ਪੈਂਦਾ ਹੈ। ਰਜੀਨਾ ਏਰੀਆ ਦੇ ਇੱਕ ਇਮੀਗ੍ਰੇਸ਼ਨ ਸਲਾਹਕਾਰ ਖੁਸ਼ ਨੇ ਕਿ ਸੂਬਾਈ ਪ੍ਰੋਗਰਾਮ ਦੁਬਾਰਾ ਸ਼ੁਰੂ ਹੋ ਰਿਹਾ ਹੈ, ਪਰ ਉਹ ਸੋਚਦੇ ਨੇ ਕਿ ਕੁਝ ਖੇਤਰਾਂ 'ਚ ਕਾਮਿਆਂ ਤੇ ਸੀਮਾ ਕੁਝ ਮਾਲਕਾਂ ਨੂੰ ਨੌਕਰੀਆਂ ਭਰਨ ਲਈ ਝਿਜਕਣਾ ਪਵੇਗਾ। ਐਮਰਾਲਡ ਪਾਰਕ ਸਥਿਤ ਪੈਕਸ ਇਮੀਗ੍ਰੇਸ਼ਨ ਕੰਸਲਟੈਂਟ ਇੰਕ ਦੇ ਡਾਇਰੈਕਟਰ ਰਾਜਦੀਪ ਸਿੰਘ ਨੇ ਕਿਹਾ ਕਿ ਬਹੁਤ ਸਾਰੇ ਰੈਸਟੋਰੈਂਟ ਅਤੇ ਟਰੱਕਿੰਗ ਕੰਪਨੀਆਂ ਡਰਾਈਵਰਾਂ ਜਾਂ ਰਸੋਈਏ ਦੇ ਅਹੁਦਿਆਂ ਲਈ ਵਿਦੇਸ਼ੀ ਨਾਗਰਿਕਾਂ ਤੇ ਬਹੁਤ ਜ਼ਿਆਦਾ ਨਿਰਭਰ ਕਰਦੀਆਂ ਨੇ। ਉਹ ਯਕੀਨੀ ਤੌਰ ਤੇ ਆਪਣੀਆਂ ਕਿਰਤ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਸੰਘਰਸ਼ ਕਰ ਰਹੇ ਹੋਣਗੇ। ਸਿੰਘ ਨੇ ਕਿਹਾ ਕਿ ਸੂਬੇ ਦੇ ਐਲਾਨ ਤੋਂ ਬਾਅਦ ਸਵੇਰੇ ਉਹਨਾਂ ਦਾ ਫੋਨ ਵੱਜਦਾ ਰਿਹਾ। ਉਹਨਾਂ ਵਿੱਚੋਂ ਬਹੁਤ ਸਾਰੇ ਫੋਨ ਕਰਨ ਵਾਲਿਆਂ ਨੇ ਪੁੱਛਿਆ ਕਿ ਨਵੇਂ ਮਾਪਦੰਡ ਉਹਨਾਂ ਦੀ ਇਮੀਗ੍ਰੇਸ਼ਨ ਸਥਿਤੀ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ। ਰਾਜਦੀਪ ਸਿੰਘ ਨੇ ਕਿਹਾ ਕਿ ਉਹਨਾਂ ਕੋਲ ਹੁਣ ਆਪਣੀ ਸਥਾਈ ਰਿਹਾਇਸ਼ ਲਈ ਕੋਈ ਰਸਤਾ ਨਹੀਂ ਹੋਵੇਗਾ, ਸ਼ਾਇਦ ਇਸ ਸੀਮਾ ਦੇ ਕਾਰਨ। ਉਹਨਾਂ ਕਿਹਾ, ਇਸ ਸਮੇਂ ਇਹ ਇੱਕ ਘਬਰਾਹਟ ਵਾਲੀ ਗੱਲ ਹੈ ਕਿ ਆਪਣੇ ਕਾਰੋਬਾਰਾਂ ਨੂੰ ਕਾਇਮ ਰੱਖਣ ਵਾਲੀ ਵਿਕਲਪਕ ਸਰੋਤ ਕੀ ਹੋਣਗੇ ਜਾਂ ਜੋ ਉਹਨਾਂ ਨੂੰ ਨੁਕਸਾਨ ਨਾ ਹੋਵੇ, ਅਤੇ ਜੋ ਕਾਮੇ ਪ੍ਰਭਾਵਿਤ ਹੁੰਦੇ ਨੇ, ਕੀ ਉਹ ਸਥਾਈ ਨਿਵਾਸ ਦਾ ਰਸਤਾ ਲੱਭਣ ਲਈ ਦੂਜੇ ਸੂਬਿਆਂ 'ਚ ਚਲੇ ਜਾਣਗੇ। ਇਮੀਗ੍ਰੇਸ਼ਨ, ਰਿਫਿਊਜੀਜ਼ ਅਤੇ ਸਿਟੀਜ਼ਨਸ਼ਿਪ Canada ਦੇ ਬੁਲਾਰੇ ਨੇ ਪਿਛਲੇ ਮਹੀਨੇ ਕਿਹਾ ਸੀ ਕਿ 2025 ਤੋਂ 27 ਲਈ ਆਟਵਾ ਦੀ ਨਵੀਂ ਇਮੀਗ੍ਰੇਸ਼ਨ ਯੋਜਨਾ ਨੇ ਰਿਹਾਇਸ਼, ਬੁਨਿਆਦੀ ਢਾਂਚੇ ਅਤੇ ਸਮਾਜਿਕ ਸੇਵਾ ਦੇ ਆਲੇ-ਦੁਆਲੇ ਰਾਸ਼ਟਰੀ ਚੁਣੌਤੀਆਂ ਦੇ ਸਾਹਮਣੇ ਸੁਚੱਜੇ ਢੰਗ ਨਾਲ ਪ੍ਰਬੰਧਿਤ ਟਿਕਾਊ ਵਿਕਾਸ ਪ੍ਰਦਾਨ ਕਰਨ ਲਈ ਇਮੀਗ੍ਰੇਸ਼ਨ ਪੱਧਰਾਂ ਨੂੰ ਘਟਾ ਦਿੱਤਾ ਹੈ। ਇਮੀਗ੍ਰੇਸ਼ਨ ਅਤੇ ਕਰੀਅਰ ਸਿਖਲਾਈ ਮੰਤਰਾਲੇ ਦੇ ਅਨੁਸਾਰ ਸੂਬੇ ਦੇ 90% ਤੋਂ ਵੱਧ ਆਰਥਿਕ ਇਮੀਗ੍ਰੇਸ਼ਨ ਸਸਕੇਚੁਆਨ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਰਾਹੀਂ ਹੁੰਦੇ ਨੇ। ਪ੍ਰਾਂਤ ਨੇ ਕਿਹਾ ਹੈ ਕਿ ਉਹ ਸੰਘੀ ਸਰਕਾਰ ਦੇ ਨਾਮਜ਼ਦ ਅਲਾਟਮੈਂਟਾਂ ਨੂੰ 50% ਘਟਾਉਣ ਦੇ ਫੈਸਲੇ ਤੋਂ ਨਿਰਾਸ਼ ਹੈ, ਪਰ ਕਿਹਾ ਹੈ ਕਿ ਵੀਰਵਾਰ ਨੂੰ ਐਲਾਨੇ ਗਏ ਸੂਬਾਈ ਪ੍ਰੋਗਰਾਮ 'ਚ ਬਦਲਾਅ ਇਹ ਯਕੀਨੀ ਬਣਾਉਣਗੇ ਕਿ ਨਾਮਜ਼ਦਗੀਆਂ ਦੀ ਘਟੀ ਹੋਈ ਗਿਣਤੀ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਤੇ ਇਸ ਤਰੀਕੇ ਨਾਲ ਵਰਤਿਆ ਜਾਵੇ ਤਾਂ ਜੋ ਆਰਥਿਕਤਾ ਨੂੰ ਬਣਾਉਣ ਨੂੰ ਤਰਜੀਹ ਮਿਲੇ। ਇਮੀਗ੍ਰੇਸ਼ਨ ਅਤੇ ਕਰੀਅਰ ਸਿਖਲਾਈ ਮੰਤਰੀ ਜਿਮ ਰੀਟਰ ਨੇ News ਰਿਲੀਜ਼ ਦੇ ਵਿੱਚ ਜਾਣਕਾਰੀ ਦਿੱਤੀ ਹੈ। ਸਸਕੇਚੁਆਨ ਦੇ ਨਾਮਜ਼ਦਗੀ ਪ੍ਰੋਗਰਾਮ ਲਈ ਨਵੇਂ ਨਿਯਮਾਂ ਦੇ ਤਹਿਤ ਸੂਬਾ ਸਿਹਤ ਸੰਭਾਲ, ਖੇਤੀਬਾੜੀ ਅਤੇ ਵਪਾਰਾਂ 'ਚ ਕੰਮ ਕਰਨ ਵਾਲੇ ਵਿਦੇਸ਼ੀ ਉਮੀਦਵਾਰਾਂ ਨੂੰ ਤਰਜੀਹ ਦੇਵੇਗਾ। ਹੋਰ ਸਾਰੀਆਂ ਨੌਕਰੀਆਂ ਲਈ ਬਿਨੈਕਾਰਾਂ ਨੂੰ ਪਹਿਲਾਂ ਹੀ ਇੱਕ ਵੈਧ ਵੀਜ਼ਾ ਤੇ ਅਸਥਾਈ ਕੈਨੇਡੀਅਨ ਨਿਵਾਸੀ ਹੋਣਾ ਪੈਣਾ ਹੈ। ਹੋਰ ਨਵੇਂ ਨਿਯਮਾਂ ਦੇ ਵਿੱਚ ਕੀ ਕੁਝ ਸ਼ਾਮਿਲ ਹੈ, ਉਸ ਬਾਰੇ ਜ਼ਿਕਰ ਕਰਦੇ ਹਾਂ।
ਪ੍ਰਾਹੁਣਚਾਰੀ, ਭੋਜਨ ਸੇਵਾਵਾਂ, ਪ੍ਰਚੂਨ ਵਪਾਰ ਤੇ ਟਰੱਕਿੰਗ ਖੇਤਰਾਂ 'ਚ ਨਾਮਜ਼ਦਗੀਆਂ ਦੇ 25% ਦੀ ਸੀਮਾ ਹੈ। ਸਪਾ, ਸਲੂਨ ਅਤੇ ਪਾਲਤੂ ਜਾਨਵਰਾਂ ਦੀ ਦੇਖਭਾਲ ਸੇਵਾਵਾਂ ਲਈ ਨਾਮਜ਼ਦਗੀਆਂ ਹੁਣ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ, ਪਰ ਪਸ਼ੂਆਂ ਦੇ ਡਾਕਟਰ ਯੋਗ ਰਹਿਣਗੇ। ਉਦਮੀ, ਅੰਤਰਰਾਸ਼ਟਰੀ ਗ੍ਰੈਜੂਏਟ ਉਦਮੀ ਅਤੇ ਕਿਸਾਨ ਮਾਲਕ ਆਪਰੇਟਰਾਂ ਲਈ ਸ਼੍ਰੇਣੀਆਂ ਨੂੰ ਬੰਦ ਕਰਨਾ ਪਿਆ ਹੈ। ਰਿਟੂਲਡ ਪ੍ਰੋਵਿੰਸ਼ੀਅਲ ਪ੍ਰੋਗਰਾਮ ਦਾ ਮਤਲਬ ਹੈ ਕਿ ਪ੍ਰਾਂਤ ਸਸਕੇਚੁਅਨ ਐਕਸਪ੍ਰੈਸ ਐਂਟਰੀ ਅਤੇ ਮੰਗ ਅਧੀਨ ਕਿੱਤਿਆਂ ਉਪ ਸ਼੍ਰੇਣੀਆਂ ਲਈ ਅਰਜ਼ੀਆਂ ਵਾਪਸ ਕਰੇਗਾ। ਜਿਨ੍ਹਾਂ ਉਮੀਦਵਾਰਾਂ ਨੂੰ ਆਪਣੀਆਂ ਅਰਜ਼ੀਆਂ ਵਾਪਸ ਮਿਲ ਜਾਂਦੀਆਂ ਨੇ, ਉਹ ਫੀਸ ਰਿਫੰਡ ਦੀ ਬੇਨਤੀ ਕਰ ਸਕਦੇ ਨੇ। ਸੂਬੇ ਨੇ ਪ੍ਰੋਗਰਾਮ ਦੀ ਵੈਬਸਾਈਟ ਨੂੰ ਨਵੇਂ ਬਦਲਾਵਾਂ ਅਤੇ ਅਗਲੇ ਹਫ਼ਤੇ ਲਈ ਸੰਭਾਵੀ ਬਿਨੈਕਾਰਾਂ ਤੇ ਮਾਲਕਾਂ ਲਈ ਜਾਣਕਾਰੀ ਸੈਸ਼ਨਾਂ ਨਾਲ ਅਪਡੇਟ ਕੀਤਾ ਹੈ। ਐਨਡੀਪੀ ਇਮੀਗ੍ਰੇਸ਼ਨ ਆਲੋਚਕ ਨੂਰ ਬੁਰਕੀ ਨੇ ਕਿਹਾ ਹੈ ਕਿ ਸੂਬੇ ਨੂੰ ਅਰਜ਼ੀਆਂ ਨੂੰ ਰੋਕੇ ਬਿਨਾਂ ਸੂਬਾਈ ਪ੍ਰੋਗਰਾਮ ਨੂੰ ਦੁਬਾਰਾ ਤਿਆਰ ਕਰਨਾ ਚਾਹੀਦਾ ਹੈ। ਬੁਰਕੀ ਨੇ ਇਹ ਵੀ ਕਿਹਾ ਹੈ ਕਿ ਸੂਬੇ ਨੂੰ ਸਸਕੇਚੁਆਨ ਨੂੰ ਅਲਾਟ ਕੀਤੇ ਗਏ ਨਾਮਜ਼ਦ ਸਲਾਟਾਂ ਦੀ ਗਿਣਤੀ ਵਧਾਉਣ ਲਈ ਆਟਵਾ ਤੇ ਲੌਬਿੰਗ ਕਰਨੀ ਚਾਹੀਦੀ ਹੈ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟਰੰਪ ਦੇ ਟੈਰਿਫ ਮਗਰੋਂ ਕਾਰਨੀ ਦਾ ਬਿਆਨ, ਕਿਹਾ ਵਰਕਰਾਂ ਤੇ ਦੇਸ਼ ਦੀ ਰਾਖੀ ਲਈ ਸਭ ਕੁਝ ਵਿਚਾਰ ਅਧੀਨ। ਉੱਤਰੀ ਬੀਸੀ 'ਚ ਫੈਂਟਾਨਿਲ ਤੋਂ ਜ਼ਿਆਦਾ ਜ਼ਹਿਰੀਲੀ ਦਵਾਈ ਜ਼ੋਰਾਂ ਸ਼ੋਰਾਂ ਨਾਲ ਵਿਕ ਰਹੀ। ਉੱਤਰੀ ਸਿਹਤ ਨੇ ਸਿੰਥੈਟਿਕ ਓਪੀਓਇਡ ਨੂੰ ਦਰਦ ਨਿਵਾਰਕ ਵਜੋਂ ਵੇਚੇ ਜਾਣ ਦੀ ਚੇਤਾਵਨੀ ਕੀਤੀ ਜਾਰੀ। ਟਰਾਂਸਲਿੰਕ ਨੇ 2025 ਲਈ 4% ਕਿਰਾਏ ਵਾਧੇ ਦਾ ਕੀਤਾ ਐਲਾਨ। ਟ੍ਰਾਂਜ਼ਿਟ ਅਥਾਰਟੀ ਦਾ ਬਿਆਨ, ਕਿਹਾ ਅਗਲੇ ਸਾਲ 600 ਮਿਲੀਅਨ ਡਾਲਰ ਦੇ ਘਾਟੇ ਦੀ ਉਮੀਦ। ਬੀਸੀ ਸਿਟੀ ਨੇ ਭਾਈਚਾਰੇ ਵਾਸਤੇ ਖਰੀਦਿਆ ਹੈਲਥ ਕਲੀਨਿਕ, ਕਿਹਾ ਨਵੇਂ ਡਾਕਟਰਾਂ ਨੂੰ ਬਰਕਰਾਰ ਰੱਖਣ ਤੇ ਭਰਤੀ ਕਰਨ 'ਚ ਮਿਲੇਗੀ ਮਦਦ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।